ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਤੇ ਸ਼ੇਅਰ ਕਰੋਗੇ। ਅਕਸਰ ਅਸੀਂ ਦੇਖਦੇ ਹਾਂ ਕਿ ਅਖਬਾਰਾਂ ਦੇ ਵਿੱਚ ਅਤੇ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਨਿਰਾਸ਼ਾਜਨਕ ਖਬਰਾਂ ਆਉਂਦੀਆਂ ਨੇ। ਕਿਤੇ ਕੋਈ ਲੁੱਟ ਖੋਹ ਦੀ ਆਉਂਦੀ ਹੈ, ਕਿਤੇ ਕੋਈ ਖੁਦਕੁਸ਼ੀ ਦੀ ਆਉਂਦੀ ਹੈ, ਕਿਤੇ ਕੋਈ ਹੋਰ ਮਾਰ ਧਾੜ ਦੀ ਆਉਂਦੀ ਹੈ, ਕਤਲ ਗਾਰਤ ਦੀ ਆਉਂਦੀ ਆ। ਪਰ ਇਹ ਇੱਕ ਪੋਜ਼ਿਟਿਵ ਖਬਰ ਆ, ਇਹਦੇ ਤੋਂ ਚੰਗਾ ਹੁੰਗਾਰਾ ਵੀ ਸਾਨੂੰ ਲੈਣਾ ਚਾਹੀਦਾ। Mansa ਜ਼ਿਲ੍ਹੇ ਦਾ budhlada ਕਸਬਾ ਗਾ, ਤਹਿਸੀਲ ਆ budhlada, ਤੇ ਉਹਦਾ ਇੱਕ ਕਸਬਾ boha ਉਹਦੇ ਨਾਲ ਲੱਗਦਾ। ਉੱਥੇ ਇੱਕ ਨੌਜਵਾਨ ਨੇ ਅੰਗਰੇਜ਼ੀ ਦਾ U G C NET clear ਕੀਤਾ। U G C NET ਇੱਕ ਬਹੁਤ ਵੱਡੀ ਪ੍ਰੀਖਿਆ ਮੰਨੀ ਜਾਂਦੀ ਹੈ ਤੇ ਕਾਫੀ ਔਖਾ ਹੁੰਦਾ, ਕਿਸੇ ਵੀ ਵਿਸ਼ੇ ਦਾ ਔਖਾ ਹੁੰਦਾ, ਪਰ English ਦਾ ਹੋਰ ਵੀ ਜ਼ਿਆਦਾ ਔਖਾ ਹੁੰਦਾ, ਕਿਉਂਕਿ ਪੰਜਾਬੀਆਂ ਵਾਸਤੇ ਅੰਗਰੇਜ਼ੀ ਸ਼ੁਰੂ ਤੋਂ ਹੀ ਹਊਆ ਰਹੀ ਆ ਤੇ ਦੂਜੇ ਲਿਟਰੇਚਰ ਨੂੰ ਪੜ੍ਹਨਾ, ਉਹਦੇ ਬਾਰੇ ਸਮਝਣਾ, ਜਾਣਨਾ ਹੋਰ ਵੀ ਵੱਡੀ ਗੱਲ ਹੋ ਜਾਂਦੀ ਆ। ਤੇ ਇਹ ਗੱਲ ਉਦੋਂ ਹੋਰ ਕਿਤੇ ਜ਼ਿਆਦਾ ਵੱਡੀ ਹੋ ਜਾਂਦੀ ਹੈ ਜਦੋਂ ਕਿਸੇ ਨੌਜਵਾਨ ਨੇ ਇਹ ਪ੍ਰੀਖਿਆ ਬਿਨਾਂ ਕਿਸੇ ਕੋਚਿੰਗ ਤੋਂ ਆਪਣੀ ਸੈਲਫ ਸਟੱਡੀ ਦੇ ਆਧਾਰ ਤੇ ਲਈ ਹੋਵੇ ਅਤੇ ਸਿਰਫ ਨੈੱਟ ਦੀ ਵਰਤੋਂ ਦੇ ਨਾਲ ਜਾਂ ਕਹਿ ਲਓ ਕਿ ਮੋਬਾਈਲ ਫੋਨ ਦੀ ਮਦਦ ਦੇ ਨਾਲ ਹੀ ਪ੍ਰੀਖਿਆ ਕਲੀਅਰ ਕੀਤੀ ਹੋਵੇ। ਇਹ ਨੌਜਵਾਨ boha ਦਾ ਹੈਗਾ ਤੇ ਕੋਮਲਪ੍ਰੀਤ ਸਿੰਘ ਇਹਦਾ ਨਾਮ ਆ, ਤੇ ਇਹ ਨੌਜਵਾਨ ਬੱਕਰੀਆਂ ਚਾਰਨ ਦਾ ਕੰਮ ਕਰਦਾ, ਗਰੀਬ ਪਰਿਵਾਰ ਦਾ ਬੱਚਾ ਗਾ। ਤੇ ਤੁਸੀਂ ਇਹਦੀ ਸਿਦਕ ਦਿਲੀ ਦੇਖੋ ਕਿ ਸਾਰਾ ਦਿਨ ਬੱਕਰੀਆਂ ਚਾਰਦਾ, ਉਹਨਾਂ ਦੇ ਮਗਰ ਫਿਰਦਾ, ਫਿਰ ਵੀ U G C ਦਾ ਨੈੱਟ ਆ ਜਿਹੜਾ ਉਹ ਅੰਗਰੇਜ਼ੀ ਵਿਸ਼ੇ ਦਾ ਕਲੀਅਰ ਕਰ ਲਿਆ। ਵੱਡੀ ਗੱਲ ਇਹਦੇ ਵਿੱਚ ਇਹੀ ਆ, ਤੇ ਕੀਤਾ ਵੀ ਚੰਗੇ ਨੰਬਰਾਂ ਦੇ ਨਾਲ ਆ। ਇੱਕ ਸੌ ਚਾਲੀਵਾਂ ਰੈਂਕ ਕਹਿੰਦੇ ਨੇ ਕਹਿੰਦੇ ਇਹਦਾ ਇੰਡੀਆ ਦੇ ਵਿੱਚੋਂ ਆਇਆ, ਤੇ ਇਹ ਬਹੁਤ ਵੱਡੀ ਗੱਲ ਆ। ਮੋਬਾਈਲ ਫੋਨ ਬਾਰੇ ਜਿਹੜੇ ਸਾਰਾ ਦਿਨ ਲੋਕ ਨਿੰਦਦੇ ਨੇ, ਉਹਨਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਵਿਗਿਆਨ ਨੇ ਤੁਹਾਡੇ ਹੱਥ 'ਚ ਇੱਕ ਤਕਨੀਕ ਦੇਤੀ, ਇੱਕ ਹਥਿਆਰ ਦੇਤਾ ਕਿ ਤੁਸੀਂ ਇਹਦੇ ਨਾਲ ਬਹੁਤ ਕੁਝ ਕਰ ਸਕਦੇ ਹੋ, ਸਿੱਖ ਸਕਦੇ ਹੋ। ਉਹਨੂੰ ਤੁਸੀਂ ਪੋਜ਼ਿਟਿਵ ਵਰਤਦੇ ਹੋ, ਨੈਗੇਟਿਵ ਵਰਤਦੇ ਹੋ, ਇਹ ਤੁਹਾਡੇ ਹੱਥ 'ਚ ਆ। ਇਹਦੇ ਤੋਂ ਤੁਸੀਂ ਵੱਡੀ ਤੋਂ ਵੱਡੀ ਪ੍ਰੀਖਿਆ ਵੀ ਕਲੀਅਰ ਕਰ ਸਕਦੇ ਹੋ ਤੇ ਮਾੜੇ ਤੋਂ ਮਾੜੇ ਕੰਮ ਵੀ ਕਰ ਸਕਦੇ ਹੋ, ਆਪਦਾ ਟਾਈਮ ਬਰਬਾਦ ਵੀ ਕਰ ਸਕਦੇ ਹੋ। ਇਸ ਲੜਕੇ ਦਾ ਜਿਹੜਾ ਪਿਤਾ ਹਰਜਿੰਦਰ ਸਿੰਘ, ਉਹ ਭੱਠਾ ਮਜ਼ਦੂਰ ਦਾ ਕੰਮ ਕਰਦਾ ਤੇ ਉਹਦੀ ਮਾਤਾ ਜਿਹੜੀ ਆ ਉਹ ਉਹ ਵੀ ਛੋਟੇ-ਮੋਟੇ ਕੰਮ ਕਰਦੀ ਆ। ਇਸ ਮੁੰਡੇ ਨੇ ਬੀਏ ਆ ਜਿਹੜੀ ਉਹ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਦਲੇਲ ਸਿੰਘ ਵਾਲਾ ਤੋਂ ਕੀਤੀ ਅਤੇ ਅੰਗਰੇਜ਼ੀ ਦੀ ਐਮਏ ਆ ਜਿਹੜੀ ਰਾਇਲ ਕਾਲਜ ਬੋੜਾਵਾਲ ਤੋਂ ਕੀਤੀ। ਤੇ ਇਹਦੀ ਸਿਦਕ ਨੂੰ ਅਸੀਂ ਇੱਕ ਵਾਰ ਫਿਰ ਸਲਾਮ ਕਰਦੇ ਹਾਂ। ਤੇ ਇਸ ਨੌਜਵਾਨ ਨੇ ਉਹ ਕਰ ਦਿਖਾਇਆ ਤੇ ਸਿੱਧ ਕਰਤਾ ਕਿ ਵਿਅਕਤੀ ਜੇ ਚਾਹੇ ਤੇ ਸਹੀ ਮਿਹਨਤ ਲਾਵੇ ਤਾਂ ਉਹ ਆਪਣੇ ਟੀਚੇ ਨੇ ਜਿਹੜੇ ਉਹ ਪ੍ਰਾਪਤ ਕਰ ਸਕਦਾ। ਨਹੀਂ, ਇੱਥੇ ਇਦਾਂ ਦੇ ਵੀ ਬਹੁਤ ਲੋਕ ਨੇ ਜਿਨ੍ਹਾਂ ਨੂੰ ਸਹੂਲਤਾਂ ਵੀ ਬਹੁਤ ਮਿਲਦੀਆਂ ਨੇ, ਫਿਰ ਵੀ ਉਹਨਾਂ ਨੂੰ ਜ਼ਿੰਦਗੀ ਤੋਂ ਕੋਈ ਨਾ ਕੋਈ ਸ਼ਿਕਾਇਤ ਜ਼ਰੂਰ ਰਹਿੰਦੀ ਆ। ਪਰ ਜਿਹਨੇ ਜ਼ਿੰਦਗੀ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖਣਾ ਹੋਵੇ, ਜ਼ਿੰਦਗੀ ਦੇ ਚੰਗੇ ਪੱਖਾਂ ਨੂੰ ਦੇਖਣਾ ਹੋਵੇ, ਉਹ ਵੱਡੀਆਂ ਪ੍ਰਾਪਤੀਆਂ ਕਰ ਜਾਂਦੇ ਨੇ। ਉਹ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵੱਧ ਵੱਧਦੇ ਨੇ ਤੇ ਆਪਦੇ ਆਪ ਨੂੰ ਖੁਸ਼ ਵੀ ਰੱਖਦੇ ਨੇ, ਸਮਾਜ ਵਾਸਤੇ ਚੰਗੀ ਪ੍ਰੇਰਨਾ ਵੀ ਜਿਹੜੀ ਆ ਉਹ ਦੇ ਕੇ ਜਾਂਦੇ ਨੇ।
ਇਹ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਇੱਕ ਵਿਅਕਤੀ ਜਿਹਦੇ ਘਰੇ ਇੰਨੀਆਂ ਸਮੱਸਿਆਵਾਂ ਨੇ, ਜਿਹਨੂੰ ਰੋਜੀ ਰੋਟੀ ਨਾਲ ਜੂਝਣਾ ਪੈਂਦਾ, ਪਿਤਾ ਉਹਦਾ ਭੱਠਾ ਮਜ਼ਦੂਰ ਆ ਤੇ ਆਪ ਉਹ ਨੌਜਵਾਨ ਬੱਕਰੀਆਂ ਚਾਰਦਾ, ਤੇ ਬੱਕਰੀਆਂ ਦੇ ਮਗਰ ਫਿਰ ਫਿਰ ਕੇ ਬੰਦਾ ਵੈਸੇ ਹੀ ਥੱਕ ਜਾਂਦਾ। ਬੱਕਰੀਆਂ ਵਾਲਿਆਂ ਦੀ ਜ਼ਿੰਦਗੀ ਕਿੰਨੀ ਕਠਿਨ ਹੁੰਦੀ ਆ, ਕਿੰਨੀ ਔਖੀ ਹੁੰਦੀ ਆ, ਇਹ ਆਪਾਂ ਸਾਰੇ ਜਾਣਦੇ ਆ। ਪਰ ਫਿਰ ਵੀ ਇਹਦੇ ਬਾਵਜੂਦ ਉਹ ਨਾ ਕੋਈ ਵੱਡੀ ਕੋਚਿੰਗ ਲੈਂਦਾ, ਨਾ ਕਿਸੇ ਵੱਡੇ ਇੰਸਟੀਚਿਊਟ 'ਚ ਦਾਖਲਾ ਲੈਂਦਾ ਤਿਆਰੀ ਵਾਸਤੇ, ਕਿਉਂਕਿ ਬੱਕਰੀਆਂ ਚਾਰਨ ਵਾਲਾ ਬੰਦਾ ਇੱਦਾਂ ਕਰ ਵੀ ਨਹੀਂ ਸਕਦਾ, ਜੇ ਚਾਹੇ ਵੀ ਚਾਹ ਕੇ ਵੀ ਨਹੀਂ ਲੈ ਸਕਦਾ। ਉਹਦੇ ਲਈ ਇੱਕੋ ਇੱਕ ਹਥਿਆਰ ਆ, ਉਹ ਆ ਮੋਬਾਈਲ ਫੋਨ। ਇਹ ਇਦਾਂ ਦਾ ਹਥਿਆਰ ਆ ਜਿਹਨੂੰ ਚਾਹੇ ਪੋਜ਼ਿਟਿਵ ਵਰਤ ਲਓ, ਚਾਹੇ ਨੈਗੇਟਿਵ ਵਰਤ ਲਓ। ਇਹ ਤੋਂ ਜਿੰਨਾ ਮਰਜ਼ੀ ਸਮੇਂ ਦਾ ਨੁਕਸਾਨ ਕਰਾ ਲਓ, ਜਿੰਨਾ ਮਰਜ਼ੀ ਲਾਹਾ ਲੈ ਲਓ। ਇਹ ਇਦਾਂ ਦੀ ਚੀਜ਼ ਹੈ, ਤੁਹਾਡੀ ਮਾਨਸਿਕਤਾ ਦੇ ਉੱਪਰ ਨਿਰਭਰ ਕਰਦੀ ਆ। ਤੇ ਇਹਦੀ ਮਦਦ ਦੇ ਨਾਲ ਉਹ ਨੌਜਵਾਨ ਆ ਜਿਹੜੀ ਉਹ ਅੰਗਰੇਜ਼ੀ ਦੀ ਪ੍ਰੀਖਿਆ ਦੇ ਵਿੱਚ U G C NET clear ਕਰਦਾ, ਤੇ ਨੈਟ ਦੀ ਪ੍ਰੀਖਿਆ ਤੋਂ ਬਾਅਦ ਬੰਦਾ ਕਾਲਜ ਦੇ ਵਿੱਚ ਪ੍ਰੋਫੈਸਰ ਬਣਨ ਵਾਸਤੇ ਐਲੀਜੀਬਲ ਹੋ ਜਾਂਦਾ। ਭਾਵੇਂ ਪਿਛਲੇ ਸਮੇਂ ਦੇ ਵਿੱਚ, ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਪ੍ਰੋਫੈਸਰਾਂ ਦੀਆਂ ਭਰਤੀ ਨਹੀਂ ਆਈ ਹੈਗੀ, ਰੈਗੂਲਰ ਭਰਤੀਆਂ ਨਹੀਂ ਆਈਆਂ, ਤੇ ਇੱਕ ਜਿਹੜੀ ਆਈ ਸੀ ਗਿਆਰਾਂ ਅਠਵੰਜਾ, ਉਹ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਰੁਲ ਕੇ ਰਹਿ ਗਈ। ਪਿਛਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਉਹਨੂੰ ਰੱਦ ਕਰਤਾ, ਜਿਹਦੇ ਚੋਂ ਹਾਇਰ ਐਜੂਕੇਸ਼ਨ ਦੇ ਵਿੱਚ ਜਾਣ ਵਾਲੇ ਵਿਦਿਆਰਥੀਆਂ 'ਚ ਨਿਰਾਸ਼ਾ ਜ਼ਰੂਰ ਆਈ ਆ ਥੋੜ੍ਹੀ ਬਹੁਤੀ। ਪਰ ਫਿਰ ਵੀ ਇਸ ਨੌਜਵਾਨ ਜਿਹਨੇ ਇੰਨੀ ਵੱਡੀ ਸਖਤ ਮਿਹਨਤ ਦੇ ਨਾਲ ਇੰਨੀ ਵੱਡੀ ਪ੍ਰੀਖਿਆ ਹਾਸਲ ਕੀਤੀ ਹੈ, ਇਹ ਆਪਣੇ ਆਪ ਦੀ ਇੱਕ ਮਿਸਾਲ ਆ। ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਦਾਂ ਦੇ ਨੌਜਵਾਨਾਂ ਦੀ ਕਦਰ ਪਾਵੇ, ਤੇ ਪਿੰਡਾਂ ਦੇ ਵਿੱਚ ਵੀ ਜਾਂ ਆਮ ਸ਼ਹਿਰਾਂ ਦੇ ਵਿੱਚ ਵੀ ਸਾਨੂੰ ਚਾਹੀਦਾ ਕਿ ਅਸੀਂ ਬਹੁਤ ਸਾਰੇ ਧਾਰਮਿਕ ਕੰਮਾਂ ਵਾਸਤੇ, ਪੁੰਨਦਾਨ ਵਾਸਤੇ ਖਰਚ ਕਰਦੇ ਹਾਂ, ਆਪਦੇ ਆਲੇ ਦੁਆਲੇ ਨਿਗਾਹ ਮਾਰਨੀ ਚਾਹੀਦੀ ਆ ਕਿ ਜੇ ਕੋਈ ਇੱਦਾਂ ਦਾ ਜ਼ਰੂਰਤਮੰਦ ਪੜ੍ਹਨ ਲਿਖਣ ਦੇ ਵਿੱਚ ਦਿਲਚਸਪੀ ਲੈਣ ਵਾਲਾ ਬੱਚਾ ਹੈਗਾ ਤਾਂ ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਕਿ ਧਾਰਮਿਕ ਕੰਮ ਨਾ ਕਰੋ ਜਾਂ ਉਹ ਹਰੇਕ ਬੰਦੇ ਦੀ ਆਪਦੀ ਸ਼ਰਧਾ, ਜਿੰਨਾ ਕਿ ਕਿਸੇ ਧਾਰਮਿਕ ਸਥਾਨ ਨੂੰ ਦਾਨ ਦੇਣਾ ਉਹ ਦਿਓ, ਪਰ ਇੱਦਾਂ ਦੇ ਬੱਚਿਆਂ ਦੀ ਮਦਦ ਵੀ ਸਾਨੂੰ ਕਰਨੀ ਚਾਹੀਦੀ ਆ ਤਾਂ ਜੋ ਸਮਾਜ ਦੇ ਵਿੱਚ ਕੁਛ ਚੰਗਾ ਜਿਹੜਾ ਉਹ ਵਾਪਰ ਸਕੇ, ਕੁਛ ਚੰਗੇ ਲੋਕ ਨੇ ਜਿਹੜੇ ਉਹ ਅੱਗੇ ਆ ਸਕਣ, ਕਿ ਇਹਦੇ ਸੁਪਨੇ ਨਾ ਮਰਨ ਤੇ ਨਿਰਾਸ਼ਾ ਨਾ ਫੈਲੇ। ਧੰਨਵਾਦ।